ਪ੍ਰੋਗਰਾਮ ਦੇ ਮੁੱਖ ਮਹਿਮਾਨ ਅ, ਦਿਨੇਸ਼ ਚੱਢਾ ਜੀ, ਸਾਡੇ ਐਮਐਲਏ ਸਾਹਿਬ ਪਹੁੰਚ ਚੁੱਕੇ ਹਨ। ਅਸੀਂ ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਕਹਿੰਦੇ ਹਾਂ, ਸਵਾਗਤ ਕਰਦੇ ਹਾਂ।
ਮੇਰੀ ਬੇਨਤੀ ਹੈ, ਇਹ ਤੁਹਾਡੇ ਪਿੰਡ ਆਉਣ ਦੀ ਤੁਹਾਡੇ ਬਾਣੇ ਨਹੀਂ ਨਹੀਂ ਮੰਨ ਲਓ ਰੁਪਏ।
ਬਹੁਤ ਬਹੁਤ ਜੀ ਆਇਆਂ ਨੂੰ, welcome, ਸਵਾਗਤ ਹੈ ਜੀ ਐਮਐਲਏ ਸਾਹਿਬ ਦਾ।
ਆਓ ਜੀ, ਆਓ। ਪਰਸੋਂ ਕਿੱਦਾਂ ਜੀ?
ਸਾਡੇ ਨੌਜਵਾਨ ਐਮਐਲਏ ਸਾਡੇ ਚੱਢਾ ਜੀ।
ਬੱਗਾ ਜੀ।
ਉਹ ਸਿਰਫ ਸਾਂਝੀਆਂ ਕਰਾਂਗਾ। ਸਿਹਤ ਮਹਿਕਮੇ ਵੱਲੋਂ ਤੇ ਪੰਜਾਬ ਸਰਕਾਰ ਦੇ ਕੋਲੈਬੋਰੇਸ਼ਨ ਨਾਲ ਇੱਕ ਅ, ਆਪਣੇ ਜਿਹੜੇ ਰੋਪੜ ਜ਼ਿਲ੍ਹੇ ਦੇ ਵਿੱਚ ਨੇ ਦੋ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਇੱਕ ਅਨੰਦਪੁਰ ਸਾਹਿਬ ਦੇ ਵਿੱਚ ਤੇ ਲਗਾਤਾਰ ਦਵਾਈ ਕੇਂਦਰ ਖੋਲ੍ਹੇ ਜਾ ਰਹੇ ਨੇ। ਹਾਲ ਹੀ ਘੜੀ ਵਿੱਚ ਦੋ ਨਵੇਂ ਉਹ ਸਿਰਫ ਸਾਂਝੀਆਂ ਕਰਾਂਗਾ। ਸਿਹਤ ਮਹਿਕਮੇ ਵੱਲੋਂ ਤੇ ਪੰਜਾਬ ਸਰਕਾਰ ਦੇ ਕੋਲੈਬੋਰੇਸ਼ਨ ਨਾਲ ਇੱਕ ਅ, ਆਪਣੇ ਜਿਹੜੇ ਰੋਪੜ ਜ਼ਿਲ੍ਹੇ ਦੇ ਵਿੱਚ ਨੇ ਦੋ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਇੱਕ ਅਨੰਦਪੁਰ ਸਾਹਿਬ ਦੇ ਵਿੱਚ ਤੇ ਲਗਾਤਾਰ ਦਵਾਈ ਕੇਂਦਰ ਖੋਲ੍ਹੇ ਜਾ ਰਹੇ ਨੇ। ਹਾਲ ਹੀ ਘੜੀ ਵਿੱਚ ਦੋ ਨਵੇਂ ਉਹ ਸਿਰਫ ਸਾਂਝੀਆਂ ਕਰਾਂਗਾ। ਸਿਹਤ ਮਹਿਕਮੇ ਵੱਲੋਂ ਤੇ ਪੰਜਾਬ ਸਰਕਾਰ ਦੇ ਕੋਲੈਬੋਰੇਸ਼ਨ ਨਾਲ ਇੱਕ ਅ, ਆਪਣੇ ਜਿਹੜੇ ਰੋਪੜ ਜ਼ਿਲ੍ਹੇ ਦੇ ਵਿੱਚ ਨੇ ਦੋ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਇੱਕ ਅਨੰਦਪੁਰ ਸਾਹਿਬ ਦੇ ਵਿੱਚ ਤੇ ਲਗਾਤਾਰ ਦਵਾਈ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜੀ ਆਪ ਜੀ ਨੂੰ ਪਤਾ ਹੈ, ਜਿਹੜੀ ਇਹ ਪੰਜਾਬ ਦੀ ਮੁਹਿੰਮ, ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ, ਵਾਹਿਗੁਰੂ ਜੀ ਕੀ ਫਤਿਹ।
ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ ਬੱਚੇ। ਪਹਿਲਾਂ ਬੋਲ ਕੇ ਗਏ ਮਨਸਾਲੀ ਦੇ ਸਰਪੰਚ ਸਾਹਿਬ, ਸਾਡੇ ਨੌਜਵਾਨ ਭਰਾ ਠਾਕਰ ਜੀ, ਔਰ ਮੰਚ ਦਾ ਸੰਚਾਲਨ ਕਰ ਰਹੇ ਚੱਕ ਕਰਮਾਂ ਦੇ ਸਰਪੰਚ ਸਾਡੇ ਪਵਨ ਸ਼ਰਮਾ ਜੀ, ਇਸੇ ਨਗਰ ਤੋਂ ਸਾਡੇ ਬਹੁਤ ਸਤਿਕਾਰਯੋਗ ਮੀਡੀਆ ਦੇ ਸਾਥੀ, ਜਿਹੜੇ ਕਿ ਦਿਨ ਰਾਤ ਮੀਡੀਆ ਦੇ ਰਾਹੀਂ ਲੋਕਾਂ ਦੀ ਸੇਵਾ ਕਰਦੇ ਨੇ, ਬੱਗਾ ਜੀ, ਚੱਕ ਕਰਮਾਂ ਤੋਂ ਵਿਜੇ ਜੀ ਤੇ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਬੁਲਾਰਿਆਂ ਨੇ, ਪ੍ਰਸ਼ਾਸਨ ਦੇ ਬੁਲਾਰੇ ਵੀ ਬੋਲੇ, ਸਿਹਤ ਮਹਿਕਮੇ ਦੀ ਟੀਮ ਵੀ ਬੋਲੀ ਹੈ, ਪੁਲਿਸ ਵੱਲੋਂ ਐਸਐਚਓ ਸਦਰ, ਨਾਇਬ ਤਹਿਸੀਲਦਾਰ ਵੀ ਬੋਲੇ ਨੇ। ਸਭ ਨੇ ਤੁਹਾਡੇ ਨਾਲ ਆਪਣੀ ਗੱਲ ਰੱਖੀ ਹੈ ਯੁੱਧ ਨਸ਼ਾ ਵਿਰੁੱਧ ਦੇ ਸੰਬੰਧ ਦੇ ਵਿੱਚ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕਿਤੇ ਇਹ ਨਾ ਸਮਝੋ ਬਈ ਅਸੀਂ ਭਾਸ਼ਣ ਦੇ ਕੇ ਨਸ਼ਾ ਖਤਮ ਕਰ ਦੇਣਾ। ਅਸੀਂ ਤੁਹਾਡੇ 'ਚ ਭਾਸ਼ਣ ਦੇ ਕੇ ਨਸ਼- ਨਸ਼ਾ ਖਤਮ ਕਰਨ ਨਹੀਂ ਆਏ। ਕਿਤੇ ਬੈਠੇ ਬੈਠੇ ਹੀ ਸੋਚੀ ਜਾਓ ਕਿ ਅਸੀਂ ਭਾਸ਼ਣ ਦੇ ਕੇ ਨਸ਼ਾ ਖਤਮ ਕਰਨ ਲੱਗੇ ਹਾਂ। ਅਸੀਂ ਤਾਂ ਤੁਹਾਨੂੰ ਬੇਨਤੀ ਕਰਨ ਆਏ ਹਾਂ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਇਹ ਪੰਗਾ ਪੰਜਾਬ ਸਰਕਾਰ ਨੇ ਲੈ ਲਿਆ। ਨਸ਼ਿਆਂ ਦੇ ਖਿਲਾਫ ਅਸੀਂ ਮੈਦਾਨ 'ਚ ਉਤਰ ਗਏ, ਪਰ ਜਿਹੜਾ ਤੁਸੀਂ ਸ਼ਬਦ ਤੋਂ ਹੀ ਅੰਦਾਜ਼ਾ ਲਾ ਲਓ, ਯੁੱਧ ਸ਼ਬਦ, ਯੁੱਧ ਦਾ ਮਤਲਬ ਹੁੰਦਾ ਵੀ ਚੁਫੇਰਿਓਂ ਲੜਾਈ, ਚੁਫੇਰਿਓਂ ਹੱਲਾ ਬੋਲਣਾ। ਸੋ ਸਰਕਾਰ ਆਪਣੇ ਵੱਲੋਂ ਲੜਾਈ ਲੜ ਰਹੀ ਹੈ, ਪੁਲਿਸ ਪ੍ਰਸ਼ਾਸਨ ਆਪਣੇ ਵੱਲੋਂ ਲੱਗਿਆ ਹੋਇਆ, ਸਿਹਤ ਮਹਿਕਮਾ ਆਪਣੇ ਵੱਲੋਂ ਲੱਗਿਆ ਹੋਇਆ। ਇੱਕ ਮੋਰਚਾ ਤੁਹਾਡੇ ਵਾਲਾ ਮੋਰਚਾ ਹੈ, ਲੋਕਾਂ ਵਾਲਾ ਮੋਰਚਾ, ਬੀਬੀਆਂ, ਭੈਣਾਂ, ਬਜ਼ੁਰਗਾਂ, ਨੌਜਵਾਨਾਂ ਵਾਲਾ ਮੋਰਚਾ। ਸੋ ਇਸ ਮੋਰਚੇ ਤੋਂ ਵੀ ਲੜਾਈ ਲੜਨ ਦੀ ਲੋੜ ਹੈ। ਅਸੀਂ ਤੁਹਾਨੂੰ ਇਹ ਬੇਨਤੀ ਲੈ ਕੇ ਆਏ ਹਾਂ ਕਿ ਜਦੋਂ ਯੁੱਧ ਲੱਗ ਗਿਆ, ਯੁੱਧ ਛਿੜ ਗਿਆ ਨਸ਼ਿਆਂ ਦੇ ਖਿਲਾਫ, ਤਾਂ ਹੁਣ ਤੁਹਾਡੇ ਵਾਲੇ ਮੋਰਚੇ ਤੋਂ ਕੋਈ ਕਸਰ ਨਾ ਰਵੇ। ਤੁਸੀਂ ਆਪਣੇ ਵਾਲੇ ਮੋਰਚੇ ਤੋਂ ਵੀ ਸਹਿਯੋਗ ਦਿਓ, ਆਪਣੇ ਵਾਲੇ ਮੋਰਚੇ ਤੋਂ ਵੀ ਲੜਾਈ ਲੜੋ, ਤਾਂ ਕਿ ਹੁਣ ਜੇ ਯੁੱਧ ਲਾਇਆ ਹੀ ਹੈ ਨਸ਼ਿਆਂ ਦੇ ਖਿਲਾਫ, ਹੁਣ ਇਹਨਾਂ ਨੂੰ ਅਸੀਂ ਨਿਬੇੜ ਸਕੀਏ ਨਸ਼ਿਆਂ ਦੇ ਕੋਹੜ ਨੂੰ ਪੰਜਾਬ ਦੇ ਵਿੱਚੋਂ। ਇਹ ਯੁੱਧ ਛੇੜਨ ਦੀ ਲੋੜ ਕਿਉਂ ਪਈ? ਤੁਹਾਡਾ ਸਹਿਯੋਗ ਮੰਗਣ ਦੀ ਲੋੜ ਕਿਉਂ ਪਈ? ਤੁਸੀਂ ਵੀ ਸੋਚਦੇ ਹੋਣੇ ਵੀ ਸਰਕਾਰ ਨੇ ਆਪੇ ਕਿਉਂ ਨਹੀਂ ਖਤਮ ਕਰਤਾ, ਪੁਲਿਸ ਨੇ ਆਪੇ ਕਿਉਂ ਨਹੀਂ ਕਰਤਾ। ਤੁਹਾਨੂੰ ਬੇਨਤੀ ਕਰਨ ਦੀ ਲੋੜ ਕੀ ਪਈ ਲੋਕਾਂ ਨੂੰ? ਤੁਹਾਨੂੰ ਬੇਨਤੀ ਕਰਨ ਦੀ ਲੋੜ ਇਸ ਕਰਕੇ ਪਈ ਕਿਉਂਕਿ ਪਿਛਲੇ ਦਹਾਕੇ, ਡੇਢ ਦਹਾਕੇ 'ਚ ਪੰਜਾਬ 'ਚ ਨਸ਼ੇ ਦੀਆਂ ਜੜ੍ਹਾਂ ਇੰਨੀਆਂ ਕੁ ਡੂੰਘੀਆਂ ਕਰ ਦਿੱਤੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ, ਨਸ਼ੇ ਦਾ ਕੋਹੜ ਇੰਨਾ ਕੁ ਜ਼ਿਆਦਾ ਫੈਲਾ ਦਿੱਤਾ ਕਿ ਹੁਣ ਇਹ ਯੁੱਧ ਛੇੜੇ ਬਿਨਾਂ ਨਹੀਂ ਪੱਟਿਆ ਜਾ ਸਕਦਾ। ਇਹ ਜਦ ਤੱਕ ਸਾਰੇ ਮਿਲ ਕੇ ਨਹੀਂ ਲੜਦੇ ਉਦੋਂ ਤੱਕ ਨਹੀਂ ਪੱਟਿਆ ਜਾ ਸਕਦਾ। ਇਸ ਕਰਕੇ ਯੁੱਧ ਛੇੜਿਆ ਔਰ ਇਸੇ ਕਰਕੇ ਤੁਹਾਨੂੰ ਬੇਨਤੀ ਕਰਨ ਆਏ ਹਾਂ ਬਈ ਆਓ ਅਸੀਂ ਰਲ ਕੇ ਇੱਕ ਵਾਰ ਹੀਲੇ ਹਈਸ਼ਾ ਕਰੀਏ। ਹੁਣ ਜੇ ਸਰਕਾਰ ਲੱਗੀ ਹੈ, ਸਰਕਾਰ ਮੈਦਾਨ 'ਚ ਆਈ ਹੈ, ਅਸੀਂ ਵੀ ਹੁਣ ਇਸ ਸਮੇਂ ਨੂੰ ਅਜਾਈਂ ਨਾ ਜਾਣ ਦਈਏ, ਕਿਉਂਕਿ ਪਹਿਲਾ ਸਮਾਂ ਸੀ ਜਦੋਂ ਅਸੀਂ ਪੁਲਿਸ ਨੂੰ ਦੱਸਣ ਲੱਗੇ ਵੀ ਨਸ਼ਿਆਂ ਦੇ ਬਾਰੇ ਡਰਦੇ ਸੀਗੇ। ਸਾਡੇ ਮਨ 'ਚ ਸਵਾਲ ਹੁੰਦਾ ਸੀ, ਮਨ 'ਚ ਕੀ ਸਭ ਦੀ ਜ਼ੁਬਾਨ ਤੇ ਵੀ ਹੁੰਦਾ ਸੀਗਾ ਕਿ ਸਰਪੰਚ ਵਿੱਚ ਸਭ ਦੇ ਸਭ ਦੀ ਜ਼ੁਬਾਨ ਤੇ ਵੀ ਹੁੰਦਾ ਸੀਗਾ ਕਿ ਪੁਲਿਸ ਤਾਂ ਜੀ ਨਸ਼ਿਆਂ ਨਾਲ ਮਿਲੀ ਹੋਈ ਹੈ, ਪੁਲਿਸ ਦੀ ਤਾਂ ਮਿਲੀ ਭੁਗਤ ਹੈ, ਪੁਲਿਸ ਤਾਂ ਆਪ ਬਕਾਂਦੀ ਹੈ। ਇੱਕ ਉਹ ਸਮਾਂ ਸੀ, ਪਰ ਮਿਲੀ ਭੁਗਤ ਉਦੋਂ ਹੋ ਸਕਦੀ ਸੀ ਕਿਉਂਕਿ ਉਸ ਵੇਲੇ ਦੀਆਂ ਸਰਕਾਰਾਂ ਇਹੋ ਜਿਹੀਆਂ ਸਰਕਾਰਾਂ ਸਨ ਜਿਨ੍ਹਾਂ ਤੇ ਗਾਣੇ ਬਣ ਗਏ ਸੀ ਵੀ ਸਰਕਾਰਾਂ ਹੀ ਬਕਾਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਉਹਨਾਂ ਸਰਕਾਰਾਂ ਦੇ ਟਾਈਮ 'ਚ ਮਿਲੀ ਭੁਗਤ ਸੀਗੀ, ਪਰ ਅੱਜ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਇਹ ਲੜਾਈ ਲੜ ਰਹੇ ਨੇ, ਆਪ ਹਰ ਰੋਜ਼ ਰਿਪੋਰਟ ਲੈਂਦੇ ਨੇ ਕਿ ਕਿੰਨੇ ਤਸਕਰ ਚੱਕ ਕੇ ਅੰਦਰ ਦੇ ਦਿੱਤੇ, ਕਿੰਨਿਆਂ ਤੇ ਪਰਚੇ ਕਰਤੇ, ਕਿੰਨੇ ਨੌਜਵਾਨਾਂ ਦਾ ਇਲਾਜ ਸ਼ੁਰੂ ਕਰਾਤਾ। ਅੱਜ ਕੋਈ ਵੀ ਅਫਸਰ, ਕੋਈ ਵੀ ਸਿਆਸਤਦਾਨ ਹਿੰਮਤ ਨਹੀਂ ਕਰ ਸਕਦਾ ਮਿਲੀ ਭੁਗਤ ਕਰਨ ਦੀ।
ਜਿਹੜਾ ਕਰੂੰਗਾ ਮਾਤਾ ਜੀ, ਸੰਝਾਂ ਨੂੰ ਟੰਗਿਆ ਜਾਊਗਾ। ਇਸ ਕਰਕੇ ਅੱਜ ਆਪਣੇ ਦਿਲ ਦਿਮਾਗ 'ਚ ਤੁਹਾਨੂੰ ਇਹ ਸਵਾਲ ਰੱਖਣ ਦੀ ਲੋੜ ਨਹੀਂ। ਆਪਣੇ ਦਿਮਾਗ 'ਚੋਂ ਡਰ ਔਰ ਵਹਿਮ ਤੁਸੀਂ ਕੱਢ ਦਿਓ ਤੇ ਸਰਕਾਰ ਨੂੰ ਪੂਰਾ ਸਹਿਯੋਗ ਤੁਸੀਂ ਦਿਓ। ਕਿੱਥੇ ਤਾਂ ਉਹ ਸਮਾਂ ਸੀ ਜਦੋਂ ਮਿਲੀ ਭੁਗਤ ਹੋਣ ਦਾ ਡਰ ਹੁੰਦਾ ਸੀ, ਕਿਤੇ ਅੱਜ ਤੁਸੀਂ ਅਸੀਂ ਜੋ ਆਪਣਾ ਕੰਮ ਹੈ ਕਰ ਰਹੇ ਹਾਂ, ਤੁਸੀਂ ਵੀ ਸਾਨੂੰ ਦੱਸੋ ਕਿ ਹੋਰ ਕੀ ਕਰਨ ਦੀ ਲੋੜ ਹੈ। ਸੋ ਇਹੋ ਜਿਹਾ ਸਮਾਂ ਜੇ ਜੁੜਿਆ, ਇਸ ਸਮੇਂ ਦਾ ਅਸੀਂ ਫਾਇਦਾ ਲਈਏ ਤੇ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਕੋਹੜ ਨੂੰ ਅਸੀਂ ਪੱਟ ਕੇ ਸੁੱਟ ਦਈਏ। ਕਰਨਾ ਕੀ ਹੈ? ਸਾਡੇ ਪਿੰਡ 'ਚ ਪਰ ਉਹ ਲੁਕੋਇਆ ਵਾ ਹੋਰ ਘਾਤਕ ਹੋ ਜਾਂਦਾ, ਉਹ ਨਸ਼ੇ ਦੀ ਦਲਦਲ 'ਚ ਹੋਰ ਧੱਸੇ ਹੀ ਚਲਿਆ ਜਾਂਦਾ, ਧੱਸੇ ਹੀ ਚਲਿਆ ਜਾਂਦਾ। ਇਸ ਕਰਕੇ ਲੁਕਾਉਣਾ ਨਹੀਂ, ਉਹਦੀ ਜਾਣਕਾਰੀ ਸਾਂਝੀ ਕਰਨੀ ਹੈ। ਏਦਾਂ ਹੀ ਜੇ ਕੋਈ ਨਸ਼ਾ ਵੇਚਦਾ ਸਾਡੇ ਪਿੰਡ, ਸਾਡੇ ਇਲਾਕੇ 'ਚ, ਉਹਦੀ ਜਾਣਕਾਰੀ ਸਾਂਝੀ ਕਰਨੀ ਹੈ। ਕਰਨੀ ਕਿਵੇਂ ਹੈ? ਕਰਨਾ ਬਸ ਵੀ ਫਲਾਨਾ ਮੁੰਡਾ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੈ, ਜਾਂ ਫਲਾਨਾ ਬੰਦਾ ਨਸ਼ੇ ਵੇਚਦਾ, ਜਾਂ ਫਲਾਨੀ ਗੱਡੀ ਆਉਂਦੀ ਹੈ ਉਹ ਨਸ਼ੇ ਵੇਚ ਕੇ ਜਾਂਦੀ ਹੈ। ਤੁਹਾਡੇ ਇੱਕ ਮੈਸੇਜ ਨੇ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਬਚਾ ਲੈਣੀਆਂ। ਔਰ ਤੁਹਾਡਾ ਨੌ ਦੋ ਸੌ ਦੋ ਸੌ ਸਤਾਨਵੇਂ ਸੱਤ ਸੌ ਇਕਾਨਵੇਂ ਨੰਬਰ ਹੈ। ਇਸ ਨੰਬਰ ਤੇ ਤੁਸੀਂ ਮੈਸੇਜ ਕਰੋ ਤੇ ਤੁਹਾਨੂੰ ਨਸ਼ੇ ਦੇ ਤਸਕਰਾਂ ਦੇ ਖਿਲਾਫ ਕਾਰਵਾਈ ਹੋਈ ਵੀ ਮਿਲੇਗੀ। ਚਾਹੇ ਪੁਲਿਸ ਉਹਨਾਂ ਫਿਰ ਡਾਂਗ ਸੋਟਾ ਕਰੇ, ਚਾਹੇ ਪਰਚਾ ਕਰੇ, ਚਾਹੇ ਜੇਲ੍ਹਾਂ 'ਚ ਡੱਕੇ, ਚਾਹੇ ਕੁਝ ਹੋਰ ਕਰੇ, ਪਰ ਕਾਰਵਾਈ ਹੋਏਗੀ। ਨੰਬਰ ਮੈਂ ਫੇਰ ਬੋਲ ਦਿੰਦਾ ਇੱਕ ਵਾਰ, ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਇਸ ਨੰਬਰ ਤੇ ਜਾਣਕਾਰੀ ਤੁਸੀਂ ਦੇਣੀ ਹੈ। ਔਰ ਹੁਣ ਇਹ ਵੀ ਸਾਨੂੰ ਮਨ 'ਚ ਭੁਲੇਖਾ ਰੱਖਣ ਦੀ ਲੋੜ ਨਹੀਂ, ਨਾ ਸਾਨੂੰ ਨਾ ਨਸ਼ੇ ਦੇ ਤਸਕਰਾਂ ਨੂੰ। ਇਹ ਪਹਿਲਾਂ ਨੇ ਜੀ ਕੰਮ ਫੜ ਲਿਆ ਸੀਗਾ ਬਈ ਨਸ਼ਾ ਵੇਚਿਆ, ਪਰਚਾ ਹੋ ਗਿਆ, ਅੰਦਰ ਚਲੇ ਗਏ, ਜ਼ਮਾਨਤ ਕਰਾਈ, ਬਾਹਰ ਆ ਗਏ, ਫਿਰ ਨਸ਼ਾ ਵੇਚਣ ਲੱਗ ਪਏ, ਫਿਰ ਅੰਦਰ ਚਲੇ ਗਏ, ਫਿਰ ਬਾਹਰ ਆ ਗਏ। ਇਹਨਾਂ ਦੇ ਕੰਮ ਹੀ ਸੌਖਾ ਸਮਝ ਲਿਆ ਸੀਗਾ। ਪਰ ਹੁਣ ਭਾਈ ਭਗਵੰਤ ਸਿੰਘ ਮਾਨ ਹੈ, ਜੇ ਤੁਸੀਂ ਬੰਦੇ ਦੇ ਪੁੱਤ ਨਹੀਂ ਬਣਦੇ, ਹੁਣ ਫਿਰ ਸਰਕਾਰ ਨੇ ਵੀ ਉਂਗਲੀ ਟੇਢੀ ਕਰ ਲਈ। ਜੇ ਨਸ਼ੇ ਦੇ ਤਸਕਰ ਬੰਦੇ ਦੇ ਪੁੱਤ ਨਹੀਂ ਬਣਦੇ, ਫਿਰ ਹੁਣ ਸਰਕਾਰ ਨੇ ਵੀ ਉਂਗਲੀ ਟੇਢੀ ਕਰ ਲਈ। ਹੁਣ ਪਰਚਿਆਂ ਪੁਰਚਿਆਂ ਤੱਕ ਕਹਾਣੀ ਨਹੀਂ ਫਿਰ ਰਹੀ। ਜਿਹੜਾ ਹੁਣ ਨਹੀਂ ਹਟੂਗਾ, ਫਿਰ ਉਹਨਾਂ ਦੇ ਘਰਾਂ ਤੇ ਹੁਣ ਬੁਲਡੋਜ਼ਰ ਚੱਲਣੇ ਸ਼ੁਰੂ ਹੋ ਗਏ। ਅਖਬਾਰਾਂ ਦੀਆਂ ਸੁਰਖੀਆਂ ਬਦਲ ਗਈਆਂ। ਪਹਿਲਾਂ ਬੱਗਾ ਜੀ ਹੋਣੀ ਖਬਰਾਂ ਇਹ ਲਾਉਂਦੇ ਸੀਗੇ ਵੀ ਫਲਾਨੇ ਬੰਦੇ ਨੇ ਨਸ਼ਾ ਵੇਚਿਆ, ਕੋਠੀ ਪਾ ਲਈ, ਮਹਿਲ ਪਾ ਲਿਆ। ਹੁਣ ਕੋਈ ਅਖਬਾਰ ਖੋਲ੍ਹ ਲਓ, ਕੋਈ ਚੈਨਲ ਖੋਲ੍ਹ ਲਓ, ਚਾਹੇ ਆਰ ਟੀ ਵੀ ਵਨ ਖੋਲ੍ਹ ਲਓ, ਉਹਦੇ ਪਰ ਖਬਰ ਹੁਣ ਇਹ ਚੱਲਦੀ ਹੈ ਵੀ ਨਸ਼ਾ ਤਸਕਰ ਦੀ ਕੋਠੀ ਬੁਲਡੋਜ਼ਰ ਦੇ ਨਾਲ ਢਾਹ ਦਿੱਤੀ ਗਈ, ਨਸ਼ਾ ਤਸਕਰਾਂ ਦੇ ਮਹਿਲ ਬੁਲਡੋਜ਼ਰ ਦੇ ਨਾਲ, ਮਸ਼ੀਨਾਂ ਦੇ ਨਾਲ ਢਾਹ ਦਿੱਤੇ ਗਏ। ਔਰ ਹੁਣ ਇਸੇ ਪਾਸੇ ਗੱਲ ਚੱਲਣੀ ਹੈ। ਠੀਕ ਹੈ, ਇੱਕ ਅੱਧਾ ਮੌਕਾ ਦੇਣਾ ਹੁੰਦਾ, ਕਾਨੂੰਨੀ ਕਾਰਵਾਈ ਕਰਨੀ ਹੈ, ਪਰ ਜਿਹੜਾ ਨਹੀਂ ਸੁਧਰਦਾ ਉਹਦੇ ਲਈ ਫਿਰ ਬੁਲਡੋਜ਼ਰ ਮਸ਼ੀਨਾਂ ਤਿਆਰ ਨੇ। ਕਿਉਂਕਿ ਸ਼ਰਮਾ ਜੀ, ਸੁਨੇਹਾ ਬੜਾ ਸਖਤ ਹੈ ਤੇ ਸਪਸ਼ਟ ਹੈ ਕਿ ਹੁਣ ਦੋਨੋਂ ਹੀ ਕੰਮ ਨਹੀਂ ਚੱਲਣੇ, ਭਈ ਨਸ਼ੇ ਦਾ ਕੰਮ ਵੀ ਕਰਨਾ ਤੇ ਪੰਜਾਬ 'ਚ ਵੀ ਰਹਿਣਾ। ਹੁਣ ਦੋਵਾਂ 'ਚੋਂ ਇੱਕ ਕੰਮ ਤਾਂ ਛੱਡਣਾ ਪਊ, ਜਾਂ ਫਿਰ ਨਸ਼ੇ ਦਾ ਕੰਮ ਛੱਡ ਦਿਓ, ਨਸ਼ੇ ਦੇ ਤਸਕਰ ਹੋ, ਜਾਂ ਫਿਰ ਪੰਜਾਬ ਛੱਡ ਦਿਓ, ਨਹੀਂ ਤਾਂ ਫਿਰ ਤੁਹਾਡੇ ਵਾਸਤੇ ਉਂਗਲੀ ਸਿੱਧੀ ਨਹੀਂ ਟੇਢੀ ਹੈ।
ਕਿਉਂਕਿ ਸਾਡੀ ਜਿਹੜੀ ਪੰਜਾਬ ਦੀ ਧਰਤੀ ਹੈ, ਇਹ ਮਸ਼ਹੂਰ ਰਹੀ ਹੈ, ਗੁਰੂ ਮਹਾਰਾਜ ਦੀ ਬਖਸ਼ਿਸ਼ ਇਸ ਧਰਤੀ ਤੇ ਹੈ। ਇਹ ਮਸ਼ਹੂਰ ਰਹੀ ਹੈ ਸੂਰਬੀਰਾਂ ਵਾਸਤੇ, ਯੋਧਿਆਂ ਵਾਸਤੇ, ਬਹਾਦਰਾਂ ਵਾਸਤੇ, ਖਿਡਾਰੀਆਂ ਵਾਸਤੇ। ਪਰ ਇਹ ਤਸਕਰਾਂ ਨੇ ਇਹਦੀ ਮਸ਼ਹੂਰੀ, ਇਹਦੀ ਬਦਨਾਮੀ ਕਰ ਦਿੱਤੀ ਨਸ਼ਿਆਂ ਵਾਸਤੇ। ਉੜਤਾ ਪੰਜਾਬ ਵਰਗੀਆਂ ਫਿਲਮਾਂ ਇੱਥੋਂ ਬਣ ਗਈਆਂ। ਹੁਣ ਜੇ ਅਸੀਂ ਉੜਤਾ ਪੰਜਾਬ ਤੋਂ ਵਾਪਸ ਜਾਣਾ ਉਸ ਪਾਸੇ ਨੂੰ, ਚੜ੍ਹਦੀ ਕਲਾ ਵਾਲੇ ਪੰਜਾਬ ਵੱਲ ਨੂੰ, ਬਹਾਦਰ ਪੈਦਾ ਕਰਨ ਵਾਲੇ ਪੰਜਾਬ ਵੱਲ ਨੂੰ, ਤਾਂ ਅੱਜ ਸਾਨੂੰ ਇਹ ਲੜਾਈ ਲੜਨੀ ਪੈਣੀ ਹੈ। ਜੇ ਆਪਾਂ ਇਕੱਠੇ ਹੋ ਕੇ ਲੱਗ ਪਏ, ਦਿਨਾਂ ਦੇ ਵਿੱਚ ਹੀ ਕੰਮ ਨਿਬੇੜ ਦੇਵਾਂਗੇ। ਕੰਮ ਕੋਈ ਬਾਹਲੇ ਔਖੇ ਨਹੀਂ ਹੁੰਦੇ। ਕੰਮਾਂ ਦੀ ਐਵੇਂ ਘੋਲੇ ਪਾਈ ਹੁੰਦੀ ਹੈ ਜਾਂ ਕੋਈ ਕਿਸੇ ਦੀ ਬੇਈਮਾਨੀ ਹੁੰਦੀ, ਜਿਵੇਂ ਪਿਛਲੀਆਂ ਸਰਕਾਰਾਂ ਦੀ ਬੇਈਮਾਨੀ ਸੀ ਨਸ਼ੇ ਨੂੰ ਲੈ ਕੇ, ਕਹਿੰਦੇ ਵਧੀ ਜਾਣ ਦਿਓ, ਵਧੀ ਜਾਣ ਦਿਓ। ਜਦੋਂ ਹੁਣ ਕੰਮ ਕਰਨ ਪਰ ਆਏ, ਅੱਜ ਦੇਖੋ, ਅੱਜ ਪਿੰਡ ਪਿੰਡ ਗਰਾਊਂਡ ਬਣਨੇ ਸ਼ੁਰੂ ਹੋ ਗਏ ਕਿ ਨਹੀਂ ਹੋ ਗਏ? ਆ ਤੁਹਾਡੇ ਪਿੰਡ ਵੀ ਬਣ ਗਿਆ। ਹੁਣ ਜਦ ਗਰਾਊਂਡ ਬਣ ਗਿਆ, ਹੁਣ ਸਰਪੰਚ ਕਹਿੰਦਾ ਵੀ ਨਹੀਂ, ਹਜੇ ਤਾਂ ਘੱਟ ਹੈ, ਕਹਿੰਦਾ ਹਜੇ ਪੌੜੀਆਂ ਵੀ ਬਣਾਉਣੀਆਂ ਆਲੇ ਦੁਆਲੇ, ਸਟੇਜ ਵੀ ਬਣਾਉਣੀ ਹੈ। ਫਿਰ ਬੱਗਾ ਜੀ ਟੱਕਰ ਕੇ ਕਹਿੰਦੇ ਨਹੀਂ, ਕਮਰਾ ਵੀ ਬਣਾਉਣਾ ਹੈ। ਸਾਰਾ ਕੁਝ ਇਹ ਕਰ ਦੇਵਾਂਗੇ। ਇਹਨੂੰ ਸਟੇਡੀਅਮ ਦਾ ਰੂਪ ਵੀ ਦੇ ਦੇਵਾਂਗੇ, ਕੋਈ ਚੱਕਰ ਨਹੀਂ, ਪੌੜੀਆਂ ਵੀ ਬਣ ਜੂ ਬਹੁਤ ਜਲਦੀ। ਸਾਡੇ ਆਹੀ ਆਹੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਬਣਾਵਾਂਗੇ, ਇਹਨੂੰ ਸਟੇਡੀਅਮ ਦਾ ਰੂਪ ਵੀ ਦੇ ਦਾਂਗੇ। ਪਰ ਆਪਾਂ ਨਸ਼ਿਆਂ ਦੇ ਖਿਲਾਫ ਡਟੀਏ। ਨੌਜਵਾਨ ਗਰਾਊਂਡ ਦੇ ਵਿੱਚ ਗਰਾਊਂਡ ਬਣਨ ਦਾ ਫਾਇਦਾ ਤਾਂ ਜੇ ਨੌਜਵਾਨ ਖੇਡਦੇ ਹੋਣ। ਆ ਸ਼ਰਮਾ ਜੀ ਨੇ ਬੜੀ ਵਧੀਆ ਗੱਲ ਕਹੀ, ਮੈਂ ਤਾਂ ਹੀ ਇਹਨਾਂ ਤੌੜੀਆਂ ਮਾਰੀਆਂ। ਕੋਈ ਮੈਂ ਵੀ ਬਾਰ-ਬਾਰ ਆਪਣੀ ਟੀਮ ਨੂੰ ਇਹੀ ਗੱਲ ਕਹਿ ਰਿਹਾ ਕਿ ਤੁਸੀਂ ਪਿੰਡ ਪੱਧਰੀ ਟੂਰਨਾਮੈਂਟ ਕਰਾਓ। ਅਸੀਂ ਬੜੇ ਬੜੇ ਟੂਰਨਾਮੈਂਟ ਕਰਾਉਣ ਲੱਗ ਪਏ, ਕਬੱਡੀ ਕੱਪ, ਅਕੈਡਮੀਆਂ ਆਉਂਦੀਆਂ ਬਾਹਰੋਂ, ਲੱਖਾਂ ਰੁਪਏ ਲੈ ਕੇ ਚੱਲ ਜਾਂਦੀਆਂ, ਤੇ ਅਸੀਂ ਬਾਹਰ ਬੈਠੇ ਪਿੰਡ ਵਾਲੇ ਤੌੜੀਆਂ ਮਾਰਦੇ ਹੁੰਦੇ, ਨਾਲੇ ਨਾਲੇ ਲੱਖਾਂ ਰੁਪਇਆ ਖਰਚਦੇ, ਨਾਲੇ ਤੌੜੀਆਂ ਮਾਰਦੇ ਆ, ਤੇ ਪਿੰਡ ਦਾ ਵਿੱਚ ਕੋਈ ਪਲੇਅਰ ਨਹੀਂ ਹੁੰਦਾ। ਸੋ ਤੁਸੀਂ ਵੈਸੇ ਸਰਕਾਰ ਕੋਲੋਂ ਬਜਟ ਦੀ ਮੰਗ ਕੀਤੀ ਹੈ ਸ਼ਰਮਾ ਜੀ, ਮੰਗਾਂ ਮੁੰਗਾਂ ਚੱਲਦੀਆਂ ਰਹਿੰਦੀਆਂ। ਜੇ ਅਸੀਂ ਪਿੰਡ ਪੱਧਰੀ ਕਰਾਉਣਾ ਹੋਵੇ, ਵੈਸੇ ਬਹੁਤੇ ਪੈਸੇ ਲੱਗਦੇ ਨਹੀਂ। ਸਾਡੀਆਂ ਜਿਹੜੀਆਂ ਸਧਾਰਨ ਖੇਡਾਂ ਏ, ਪਿੰਡ ਪੱਧਰੀ ਤਾਂ ਸ਼ਾਬਾਸ਼ੀ ਬਹੁਤ ਹੁੰਦੀ ਹੈ, ਇਨਾਮ ਦਿੱਤਾ ਵਾ। ਸੋ ਪਿੰਡ ਪੱਧਰੀ ਆਪਾਂ ਕਰਾਈਏ, ਸ਼ੁਰੂਆਤ ਕਰ ਲਓ, ਇੱਥੋਂ ਹੀ ਕਰ ਲਓ ਤੁਸੀਂ। ਚੈੱਕ ਕਰਮਾ ਮਨਸਾਲੀ ਵਾਲੇ, ਜਿੰਨੀਆਂ ਗੇਮਾਂ ਪਿੰਡ 'ਚ ਹੈਗੀਆਂ, ਕੋਈ ਰੱਸਾ ਖਿੱਚਦਾ, ਕੋਈ ਦੌੜ ਲਾਉਂਦਾ, ਕੋਈ ਕਬੱਡੀ ਹੈ, ਕੋਈ ਵਾਲੀਬਾਲ ਹੈ, ਪਿੰਡ ਪੱਧਰੀ ਟੂਰਨਾਮੈਂਟ ਤੁਸੀਂ ਕਰਾਓ। ਤੁਸੀਂ ਸ਼ੁਰੂਆਤ ਕਰੋ, ਤੁਹਾਡੇ ਪਿੰਡ ਦਾ ਖਰਚਾ ਮੈਂ ਕਰ ਦੂੰਗਾ। ਸ਼ੁਰੂਆਤ ਤਾਂ ਕਰੋ, ਰੱਖ ਲਓ ਪਿੰਡ ਪੱਧਰੀ ਮਨਸਾਲੀ ਦਾ ਕਦ ਰੱਖਦੇ, ਕੋਈ ਬਾਹਰਲਾ ਪਲੇਅਰ ਨਾ ਹੋਵੇ, ਸਾਦਾ ਜਿਹਾ ਰੱਖਿਓ, ਬਹੁਤਾ ਖਰਚਾ ਨਾ ਪਾ ਦਿਓ ਕਿਤੇ। ਸੋ ਸੱਜਾ ਸਾਰੇ ਆਪਣਾ ਅੱਗੇ ਕਰ ਲਓ ਜਿਵੇਂ ਕਸਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਮਨਸਾਲੀ ਦੇ ਨਿਵਾਸੀ
ਅਸੀਂ ਪਿੰਡ ਮਨਸਾਲੀ ਦੇ ਨਿਵਾਸੀ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਕਿ ਅਸੀਂ ਨਸ਼ਿਆਂ ਦੇ ਖਿਲਾਫ
ਕਿ ਅਸੀਂ ਨਸ਼ਿਆਂ ਦੇ ਖਿਲਾਫ
ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨੂੰ
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ, ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ, ਜੈ ਹਿੰਦ।